ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਨਾ ਹਰਿਆਣੇ ਦੇ ਵਿੱਚੋਂ ਲੈ ਕੇ ਆਏ ਆ। ਹਰਿਆਣੇ ਦਾ ਇਹ ਪਿੰਡ ਕੁਲਹਿਰੀ, ਤਹਿਸੀਲ ਤੇ ਜ਼ਿਲ੍ਹਾ ਇਹਨੂੰ ਪੈਂਦਾ ਹੈਗਾ ਹਿਸਾਰ। ਅਗਰੋਹਾ ਮੋੜ ਤੋਂ ਤਕਰੀਬਨ ਇਹ 5-6 ਕਿਲੋਮੀਟਰ ਅੱਗੇ ਪਿੰਡ ਰਹਿ ਜਾਂਦਾ ਹੈ। ਅੱਜ ਦੀ ਵੀਡੀਓ ਦੋ ਨਗ ਆ ਦੋਸਤੋ, ਇੱਕ ਤਾਂ ਤਾਜੀ ਸੂਈ ਮੱਝ ਹੈ, ਇੱਕ ਉਹ ਸਾਹਮਣੇ ਜਿਹੜੀ ਪਰਲੇ ਪਾਸੇ ਹੈ ਮੱਝ, ਉਹ ਗੱਭਣ ਮੱਝ ਹੈ। ਜਿਹੜੀ ਆ ਤਾਜੀ ਸੂਈ ਮੱਝ ਆ ਦੋਸਤੋ, ਇਹਦਾ ਸੌਦਾ ਹੋ ਗਿਆ। ਐਮਪੀ ਤੋਂ ਭਰਾ ਆਏ ਵੇ ਆ, ਉਹਨਾਂ ਦੇ ਨਾਲ ਸੌਦਾ ਹੋ ਗਿਆ। ਮੇਰੇ ਸਾਹਮਣੇ ਮੱਝ ਆਈ ਹੈ ਤੇ ਸਾਹਮਣੇ ਮੇਰੇ ਸੌਦਾ ਹੋਇਆ। ਦਿਖਾ ਮੈਂ ਤੁਹਾਨੂੰ ਇਹ ਮੱਝ ਵੀ ਦੇਊਂਗਾ ਤੇ ਮੇਨ ਫਿਰ ਵੀਡੀਓ ਉਹਦੀ ਮੰਨਿਓ ਜਿਹੜੀ ਉਹ ਗੱਭਣ ਮੱਝ ਹੈਗੀ। ਚੰਗੀਆਂ ਮੱਝਾਂ, ਕਾਲ ਤੁਸੀਂ ਕਰ ਲਿਓ, ਤਸੱਲੀ ਕਰਨਾ ਤੁਹਾਡਾ ਫਿਰ ਵੀ ਹੱਕ ਬਣਦਾ ਹੈ। ਮੇਰਾ ਕੰਮ ਸਿਰਫ ਵੀਡੀਓ ਬਣਾਉਣਾ ਹੈ। ਆਜੋ ਆਪਾਂ ਮੈਂ ਤੁਹਾਡੀ ਬਾਈ ਦੇ ਨਾਲ ਸਾਰੀ ਗੱਲਬਾਤ ਕਰਾਉਣੇ ਆ। ਬਾਈ ਸਤਿ ਸ਼੍ਰੀ ਅਕਾਲ।
राम राम, नमस्कार, सत श्री अकाल। आपका यहाँ आने पर बहुत बहुत हार्दिक स्वागत भाई।
ਨਾਮ ਕੀ ਆਪਣਾ?
अपना नाम सत्येंद्र नैन, मेरे पिताजी का सरजीत सिंह नैन नाम है भाई। गांव कुलेरी है, जिला हिसार है, तहसील हिसार है।
Mobile number?
अपना मोबाइल नंबर है 9729708300।
दोबारा बोल देना।
9729708300।
08300।
हाँ।
व्यापार का काम है?
हाँ, अपना व्यापार का, रूटीन का व्यापार का काम है भाई साहब।
ਰੂਟੀਨ ਦੇ ਵਿੱਚ ਮੱਝਾਂ?
हाँ, बिल्कुल बिल्कुल, दो चार दो चार ਮੱਝਾਂ।
ਹੈ ਤਾਂ ਮੱਝਾਂ ਗਈ?
हाँ, बिल्कुल ਮੱਝਾਂ ਮੱਝਾਂ का है जी।
ਮੱਝਾਂ ਮੱਝਾਂ ਦਾ।
हाँ, ताजा ਬੇਈ ਮੱਝਾਂ का, ना कि कोई बाखड़ी ਮੱਝਾਂ का, तोकड़ नहीं रखते अपन।
अच्छा, ताजा।
बिल्कुल ताजा ताजा ਬੇਈ।
जी।
हाँ।
आज की दो ਮੱਝें आज की?
हाँ, दो ਮੱਝें हैं भाई साहब।
इसकी पहली की डिटेल बताना।
ये भाई साहब दूसरे ब्यांत में बच्चा दिया है। ये भी इसमें आज 10 से 11 दिन की ब्याई होगी। 15 लीटर तैयार दूध है।
ਮੌਕੇ ਦਾ?
ਮੌਕੇ ਦਾ। और 20 लीटर जमा प्यार से देगी ठंडा।
ਦੋ ਟਾਈਮ, ਤਿੰਨ ਟਾਈਮ, ਜੇ ਮਰਜ਼ੀ ਚੋ ਲੈ ਜਾ।
चार टाइम ਚੋ भाई साहब, पैसे देगा अगला। अपना दिक्कत क्या है, यूं बता हैं?
ਮੈਂ ਸੁਣਾ ਖੜੀ ਝੋਟੀ ਦਿਖਾ ਰਿਹਾ ਬਾਈ। 15 ਕਿਲੋ ਵੀਰ ਕਹਿੰਦਾ ਨਾ ਦੁੱਧ ਹੁਣ ਤਿਆਰ ਹੈਗਾ। ਬਾਕੀ ਨਾ ਥਣ ਹਵਾਨਾ ਤੁਸੀਂ ਇੱਥੇ ਖੜਿਆ ਵੇਖਿਓ, ਵਧੀਆ ਥਣ ਲੱਗਿਆ ਮੁੱਠੀ ਵਾਲਾ। ਅਗਾੜੀ ਵੀ ਬਹੁਤ ਹੈ ਪਛਾਣ, ਪਿਛਲੇ ਪਾਸੋਂ ਵੀ ਹਵਾਨਾ ਬਹੁਤ ਦਿਖਾਉਂਦੀ ਹੈ। ਬਾਕੀ ਹੁਣ ਤੋੜ ਕੇ ਦਿਖਾਉਂਗਾ। ਝੋਟੀ ਦਾ ਕੱਦ ਕਾਠ ਚੰਗਾ, ਬੇਲ ਵੀ ਬਹੁਤ ਲੰਮੀ ਹੈ। ਮਗਰ ਇਹਦੇ ਕੱਟਾ, 10 11 ਦਿਨਾਂ ਦੀ ਸੂਈ ਆ। ਦੇਖੋ ਧਿਆਨ ਨਾਲ, ਇੱਥੇ ਹਵਾਨਾ ਚੈੱਕ ਕਰਿਓ ਤੁਸੀਂ।
ये अडर देख, जैसे सीमेंट का कट्टा है। हैं?
ਲਓ।
ये नशे देखो अडर पे।
ਤੇ ਮੈਂ ਤੁਹਾਨੂੰ ਇਧਰਲੀ ਸਾਈਡ, ਦੂਸਰੀ ਸਾਈਡ ਦਿਖਾਉਣਾ। ਤੁਸੀਂ ਨਾ ਜਿਹੜੀਆਂ ਬਰੀਕ ਬਰੀਕ ਵੇਨਸ ਦੇਖੋ ਇਹਦੇ ਉੱਤੇ, ਦੇਖੋ ਆਹ ਵੀ ਮਿਲਕ ਵੇਨ ਆਉਂਦੀ ਹੈ। ਆ ਦੇਖੋ ਥਣਾਂ ਦਾ ਸਾਈਜ਼, ਗੈਪ ਇੱਕੋ ਜਿਹਾ ਸਾਈਜ਼ ਹੈ, ਇੱਕੋ ਜਿਹਾ ਗੈਪ ਹੈ। ਤੇ ਆ ਦੇਖੋ ਚੰਗਾ ਢਾਂਚਾ ਹੈ, ਵਧੀਆ, ਮਤਲਬ ਸਮੀ ਭਲੀ ਬਹੁਤ ਹੈਗੀ ਮੱਝ। ਆ ਦੇਖੋ, ਲਓ, ਇੱਥੋਂ ਇੱਥੋਂ ਚੈੱਕ ਕਰਿਓ ਤੁਸੀਂ।
ਲੈ ਚੱਲ ਇੱਧਰ, ਲੈ ਚੱਲ ਬਾਈ, ਮੋੜ ਲਾ।
झोटी बड़ी अच्छी है, अभी आई है, गाड़ी से उतरी है ये आते हाँ।
ਮੇਰੇ ਸਾਹਮਣੇ ਸਾਹਮਣੇ ਹੁਣੀ ਆਈ ਹੈ। ਆਪਾਂ ਤਾਂ ਹੋਰ ਝੋਟੀ ਦੀ ਵੀਡੀਓ ਬਣਾਉਣੀ ਸੀਗੀ, ਨਾਲ ਇਹ ਆ ਗਈ ਤੇ ਦੋ ਦੀ ਹੋ ਗਈ। ਪਹਿਲਾਂ ਇੱਕ ਝੋਟੀ ਦੀ ਵੀਡੀਓ ਬਣਾਉਣ ਆਈ ਸੀਗੀ। ਲਓ, ਧਿਆਨ ਨਾਲ ਦੇਖ ਲਓ ਤੁਸੀਂ, ਆਹ ਦੇਖ ਲਓ ਪਿਛਲੇ ਪਾਸੇ ਵੀ ਪਿੱਠ ਪੁੜਾ ਬਹੁਤ ਚੰਗਾ ਝੋਟੀ ਦਾ, ਬਰੀਕ ਚਮੜੀ ਹੈ।
अडर बहुत अच्छा है झोटी का भी, तो जो खीस में दाना है उस पर आधे पे भी कोनी है झोटी। ये जमा पक्का अडर की दूध वाली, आगे से पीछे तक का अडर है।
टाइम, ਮਰਜ਼ੀ ਚੋ ਕੇ ਲੈ ਲਿਆ ਮੂੰਹ ਮੱਥੇ।
सेल होगी है, भाई आ रहे हैं, नवीन पावड़ा आ रहे हैं, इसके साथ बाहर की पार्टी है, ये आ रहे, दिखाओ इनको। एमपी से आए हैं, ये आते ही उतरते आपके सामने सौदा हो गया है।
ਇਹ ਤਾਂ ਮੇਰੇ ਸਾਹਮਣੇ ਸੌਦਾ ਹੋ ਗਿਆ।
हाँ।
ਝੋਟੀ ਦਾ ਹੁਣੇ ਆਈ ਸੀ, ਆਈ ਵੀ ਮੇਰੇ ਸਾਹਮਣੇ ਹੀ ਹੈ, ਸੌਦਾ ਵੀ ਮੇਰੇ ਸਾਹਮਣੇ ਹੀ ਹੋਇਆ ਹੈਗਾ, ਇਹਨਾਂ ਬਾਈਆਂ ਨੇ ਲਈ ਹੈ।
हाँ, एमपी से आ रहे हैं, क्योंकि इनका भी वहां ले आए, बच्चे आए, अपना लाडला भाई नवीन है, इसके साथ ये कराए के।
अच्छा।
पावड़ा से।
ਬਾਵੜਾ ਪਿੰਡ ਹੈ?
हाँ, पावड़ा ਪਿੰਡ है।
पावड़ा ਪਿੰਡ है जी।
ਜੀ, ਆਹ ਤੁਹਾਡਾ ਲੈ ਵੇਚ ਦਾ ਕੰਮ ਹੈ ਤੁਹਾਡਾ ਜੀ?
हाँ, बिक्री का काम अपना।
बिक्री का?
हाँ, हर टाइम सात आठ, सात आठ भैंस भी रहती है अपने पास बेचने को।
जी, जी, जी।
ये तो इनका सौदा हो गया ना, तो इसको बताना फिर गलत हो गया, तड़का अगला भी।
चलो, बहुत
क्योंकि व्यापार वाला पड़ देगा वो।
सुनील भैया साथ में इनका दोनों का बेचने का काम उधर एमपी में।
अच्छा।
किसी भाई को चाहिए हो हरियाणा की भैंस, वहाँ एमपी में मिल जाएगी।
अच्छा, उधर भी मिल जाएगी।
हाँ।
जी, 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 जी। कितनी भैंसें ली है आपने?
10 भैंस ली है।
10 भैंस ले ली?
आठ हो गई है, दो अभी रही। दो भैंस और।
हरियाणा में रूटीन में आते हो? हाँ। इधर से लेके जाते हो?
इधर से लेके।
कितने टाइम में आते हो?
बहुत टाइम हो गया।
बहुत टाइम होगा, 5-6 साल से।
अच्छा, 5-6 साल तक।
महीने में दो तीन चक्कर तो हमारे लग ही जाते हैं।
अच्छा, दो तीन चक्कर लग जाता है।
उतर जाती है एक महीने में।
उधर कोई हर टाइम में मिलेगी 10-12 भैंसें हरियाणा की एमपी में।
चली जाती है।
ਇਹ ਮੱਝ ਭਾਈ ਬਾਈਆਂ ਨੇ ਲੈ ਲਈ। ਮੱਝ ਦੇਖੋ ਤੁਸੀਂ ਧਿਆਨ ਨਾਲ ਵੀ। ਲਓ, ਇੱਕ ਮੱਝ ਮੈਂ ਤੁਹਾਨੂੰ ਹੋਰ ਦਿਖਾਉਣ ਲੱਗਿਆ। ਲੈ ਬਾਈ, ਇਹਦੀ ਦੱਸ ਡਿਟੇਲ ਕੀ ਹੈ?
ये अपने घर ਦਾ ब्रीड है जी, 40 साल ਦਾ खरना चलता आ रहा है अपना।
ਤੁਹਾਡੀ ਘਰ ਦੀ ਹੈ ਇਹ?
हाँ, घर ਦੀ है ये, कोई मोल ल्याई हुई नहीं है। हैं जी, तो ये अपनी घर ਦਾ ब्रीड है और ਤੀਜੇ ਸੂਏ की जी। ਕਹਿਣ ਨੂੰ ਤਾਂ ਇਹਨੂੰ ਦੂਜੇ ਵੀ ਕਹਿ ਸਕਦੇ ਹਾਂ ਆਪਾਂ, ਪਰ ਨਹੀਂ, ਝੂਠ ਦਾ ਫਾਇਦਾ ਕੀ ਹੈ? ਹੈਂ? ਇਹਦੀ ਮਾਂ ਨੇ ਵੀ ਬੇਦਾ ਬੋੜੀਆ ਲੈ ਗਿਆ ਥਾ, 20-21 ਕਿਲੋ ਦੁੱਧ ਦੂਜੇ ਸੂਏ ਖੁੱਲਾ ਦੁੱਧ ਦਿਆ ਸੀ।
ਇਹਦੀ ਮਾਂ ਨੇ?
ਹਾਂ, ਇਹਦੀ ਮਾਂ ਨੇ।
ਅੱਛਾ।
ਇਹਨੇ ਦੂਜੇ में ਆਪਣੇ ਕੋਲੇ 19 ਕਿਲੋ 200 ਗ੍ਰਾਮ ਦੁੱਧ ਦੇ ਰੱਖਿਆ ਜੀ।
ਤੁਹਾਡੇ ਘਰੇ?
ਆਪਣੇ ਘਰੇ। अब ਤੀਜੇ ਸੂਏ की 1 तारीख का ब्यांत है, आज 20 तारीख हुई है, 11 दिन बचे हैं। और आज अडर क्वालिटी और देखो, थोड़ा स्पेस दिखाओ पहले झोटी का, जो कहते हैं ना ब्रीडिंग वाली।
ਮੈਂ ਝੋਟੀ ਦਿਖਾਉਣ ਲੱਗਿਆ, 19 ਕਿਲੋ ਤੇ 200 ਗ੍ਰਾਮ ਦੂਜੇ ਸੂਏ ਬਾਈ ਦੇ ਘਰੇ ਦੁੱਧ ਦਿੱਤਾ ਇਹਨੇ। ਥਣਾਂ ਦੇ ਵਿੱਚ ਗੈਪ ਦੇਖੋ, ਥਣਾਂ ਦਾ ਸਾਈਜ਼ ਦੇਖਿਓ, ਇਦਾਂ ਦੀਆਂ ਝੋਟੀਆਂ ਨਿਕਲਦੀਆਂ।
इतना गैप नहीं मिलेगा अपने भाई साहब, अगले से अगले का मिल जाए, अगले से पिछले का इतना गैप। अभी तो तैयार होगी ना, जब देखिए जो लोग कहना मेला लड़ने वाली झोटी है, मालिक ने सुख रखा तो आना, अब की बार कोई न कोई मेला में जरूर खड़ी मिलेगी झोटी है अपने। अभी तो अडर कुछ भी नहीं बना रखा।
अभी तो 11 दिन तो तरीक के हिसाब से बच रहे हैं।
11 दिन बच रहे हैं भाई साहब। हाँ।
ਲੈ ਮੈਂ ਦੂਸਰੀ ਸਾਈਡ ਵੀ ਦਿਖਾ ਰਿਹਾ ਤੁਹਾਨੂੰ, ਲੈ, ਧਿਆਨ ਨਾਲ ਦੇਖੋ।
यो थण और यो गैप नहीं मिलेगा अपने कहीं भी। और जो बारीकी का ना पशु में देखो, हैं, ये देखो।
ਲੈ, ਇੱਥੋਂ ਦੇਖੋ, ਇੱਥੋਂ ਆਪਣੇ ਕੈਮਰੇ ਦੇ ਵਿੱਚ ਆਉਂਦੀ ਹੈ ਪੂਰੀ, ਮਤਲਬ ਲੰਬੀ ਬੇਲ ਦੀ ਆ, ਕੱਦ ਕਾਠ ਬਹੁਤ ਆ ਝੋਟੀ ਦਾ ਤੇ ਪਿੱਠ ਪੁੜਾ ਬਹੁਤ ਚੰਗਾ, ਵਜਨ ਵਾਲੀ ਝੋਟੀ ਹੈ।
और ਸਾਈਜ਼ साइज कितना बड़ा है, साइज देख लो झोटी का, पीठ पूड़ा देख लो। झोटी थोड़ी सी कैमरे से डर है बहुत है।
ਆਹ ਦੇਖੋ, ਨਾੜਾਂ ਨੂੜਾਂ ਵੀ ਦੇਖੋ ਤੁਸੀਂ ਬਰੀਕ ਮੇਕਰ ਹਵਾਨੇ ਦੇ ਉੱਪਰ ਲਓ।
जिस दिन तैयार होगी ना, उस दिन सारा झोटी नू बैठे नहीं जाना। अडर सारा पीछे का करेगी, आगे से पीछे का देखो, अभी भी अडर कम नहीं है। हैं?
ਧੱਕ ਨਾ ਦੀ ਅਗਲੇ ਪਾਸੇ ਵੀ ਚੰਗੀ ਹੈ ਤੇ ਹਵਾਨਾ ਪਿਛਲੇ ਪਾਸੇ ਵੀ ਝੋਟੀ ਬਹੁਤ ਸੋਹਣਾ ਦਿਖਾਉਂਦੀ ਹੈ। ਤੋਰੇ ਇਹਨੂੰ।
ऊपर तो यार,
ਆ ਲਓ, ਇੱਥੇ ਖੜੀ ਧਿਆਨ ਨਾਲ ਫਿਰ ਦੇਖ ਲਓ ਤੁਸੀਂ। ਸੋ ਤਾਂ ਕਰਕੇ ਨਾ ਹਰਿਆਣੇ ਦੇ ਵਿੱਚ ਮੱਝਾਂ ਨਿਕਲਦੀਆਂ, ਬਹੁਤ ਚੰਗੀਆਂ ਮੱਝਾਂ ਨਿਕਲਦੀਆਂ। ਖਾਨ ਹੀ ਇੱਕ ਤਰ੍ਹਾਂ ਦੀ ਮੁਰ੍ਹਾ ਦੀ ਹਰਿਆਣਾ, ਜਿੱਥੇ ਦੁੱਧ ਵੀ ਚੰਗਾ ਮਿਲਦਾ ਹੈ। ਚੱਕੋ।
इतना बड़ा साइज।
ਕਰ ਲਿਓ ਕੰਟੈਕਟ ਬਾਈ ਕੋਲ।
ब्रीडिंग वाली झोटी है प्योर। कहण नू तो दूजे कहे जाओ, फिर है तीजे जी।
ਜੇ ਭਰਾ ਨੇ ਚੰਗੇ ਬੱਚੇ ਲੈਣੇ ਹੋਣ, ਚੰਗਾ ਸੀਮਨ ਲਾ ਕੇ ਤੇ ਬੱਚੇ ਅੱਗੇ?
अर्जुन कुंगड़ ते प्रेग्नेंट है जी ये। हाँ।
ਠੀਕ, ਠੀਕ, ਠੀਕ।
अर्जुन कुंगड़ का सीमन ते प्रेग्नेंट है। कट्टी ले आई तो आपां सेल भी नहीं करांगे।
ਅੱਛਾ।
हाँ, जे अर्जुन कुंगड़ की कट्टी ले आई ना, तो आपां सेल भी नहीं करनी।
ਗੱਬਣ ਦਾ ਸੌਦਾ ਹੋ ਗਿਆ?
गाभण का हो गया तो बेच देंगे। हाँ।
ਚਲੋ ਦੇਖ ਯਾਰ, ਹਾਥੀ ਜਿੱਡੀ ਮੱਝ ਹੈ।
झोटी में एक ही माइनस पॉइंट है, थोड़ा सा सींग खुला है और कहीं कोई माइनस पॉइंट नहीं है।
ਉਹ ਤਾਂ ਦਿਖ ਰਿਹਾ ਆਪਾਂ ਨੂੰ। ਜਿਹੜੀ ਚੀਜ਼ ਦਿੰਦੀ ਆ, ਸਿੰਗ ਆ ਥੋੜਾ ਜਿਹਾ ਪਿੱਛੇ ਨੂੰ ਅੜ ਕੇ ਮੋੜਦੀ ਹੈ, ਥੋੜਾ ਜਿਹਾ ਖੁੱਲਾ, ਜੇ ਇਹੀ ਥੋੜਾ ਛੋਟਾ ਹੁੰਦਾ ਕੋਈ ਕੀਮਤ ਹੀ ਨਹੀਂ ਝੋਟੀ ਦੀ।
कोई कीमत नहीं। मैं बताऊं, ये देखो जी, जो दूध वाली झोटी हो ना, ये साइज देखो आप, कितनी चौड़ी है पीछे से, आगे से कितनी वो है। थण कोन मिलेगा आपने ऐसा।
ਰੇਟ ਕਰ ਦੇ ਇਹਦਾ ਕੀ ਰੇਟ?
ਹੈ? रेट इसका जी, गाभण तो बिकेगी तो 3.5 लाख की बेचांगे, और जे कट्टी ले आई तो फिर बेचां कोनी आपां कितने की भी इसको।
अच्छा।
23-24 किलो दूध देना जी, जमा बिल्कुल ठंडा। हाँ, 19 किलो 200 ग्राम अपने दूजे सुए में दे रखे हैं। हैं? और 11 दिन बचे इसके सूने के। 1 तारीख का ब्यांत है झोटी का। अब ये पहले सुए है, पाछे सुए, देखो, वो तो कर्म की बात है।
तुम्हारा गांव फतेहाबाद से कितना है? हाँ।
अग्रवा मोड़ से 6 किलोमीटर है जी, भुन्ना से 27 किलोमीटर है, उकलाना से 28 किलोमीटर है और बरवाला से 27 किलोमीटर है, फतेहाबाद से 30 किलोमीटर है।
ਬਾਕੀ ਨੰਬਰ ਮੈਂ ਤੁਹਾਨੂੰ ਸਕਰੀਨ ਤੇ ਚਲਾਉਂਗਾ।
जिला हिसार है।
ਤੇ ਜਿਹੜੇ ਭਰਾ ਨੇ ਆਉਣਾ ਹੋਇਆ ਨਾ, ਲੋਕੇਸ਼ਨ ਮੰਗਾ ਲਿਓ, ਲੋਕੇਸ਼ਨ ਤੇ ਸਿੱਧਾ ਹੀ ਪਿੰਡ ਹੈ, ਮਤਲਬ ਉੱਥੋਂ 5-6 ਕਿਲੋਮੀਟਰ ਹੀ ਹੈ, ਕੋਈ ਬਾਹਲੀ ਦੂਰ ਨਹੀਂ ਹੈਗਾ ਗਾ। ਤੇ ਮੱਝਾਂ ਹੋਰ ਵੀ ਬਾਈ ਕੋਲੇ ਬਹੁਤ ਆਉਂਦੀਆਂ, ਚੰਗੀਆਂ ਮੱਝਾਂ ਕਿਸੇ ਨੇ ਲੈਣੀਆਂ ਹੋਣ ਤਾਂ ਬਾਈ ਨਾਲ ਕੰਟੈਕਟ ਕਰ ਲਿਓ, ਨੰਬਰ ਭਰਾ ਦਾ ਸਕਰੀਨ ਤੇ ਚੱਲਦਾ। ਆ ਬਾਈਆਂ ਨੇ ਜਿਹੜੀ ਮੱਝ ਝੋਟੀ ਲਈ ਹੈਗੀ, ਉਹ ਹੁਣ ਚੁਆਈ ਕਰ ਰਹੇ ਆ ਉਹਦੀਆਂ, ਧਾਰਾਂ ਧੂਰਾਂ ਮਾਰਦੇ ਆ। ਚਲੋ ਠੀਕ ਹੈ ਜੀ।
ਕੋਈ ਨਹੀਂ, ਠੀਕ ਹੈ, ਸਤਿ ਸ੍ਰੀ ਅਕਾਲ ਜੀ।